ਅਸੀਂ 84 ਕਿੱਦਾਂ ਭੁੱਲ ਜਾਈਏ? ਜੇਕਰ ਅਸੀਂ ਲੋਕ ਰਾਵਣ ਸਾੜਨਾ ਨਹੀਂ ਭੁੱਲ ਸਕਦੇ ਤੇ ਅਸੀਂ 84 ਕਿੱਦਾਂ ਭੁੱਲ ਸਕਦੇ ਹਾਂ ਕਿ ਸ਼ਹੀਦਾਂ ਦੇ ਪਰਿਵਾਰ ਦੇ ਵਿੱਚੋਂ ਇੱਕ ਵੀ ਮੈਂਬਰ ਰਾਜ ਸਭਾ ਨਹੀਂ ਪਹੁੰਚਾਇਆ? ਸਾਰੇ ਰਾਜ ਸਭਾ ਮੈਂਬਰ, ਕੋਈ ਰਾਘਵ ਚੱਢਾ ਪਹੁੰਚਾਤਾ ਦਿੱਲੀ ਤੋਂ, ਸੰਜੀਵ ਅਰੋੜਾ ਪਹੁੰਚਾਤਾ। ਜਿਹੜੇ ਮੈਂਬਰ ਰਾਜ ਸਭਾ ਪਹਿਲਾਂ ਹੀ ਸ਼ਹੀਦਾਂ ਦੇ ਹੱਕਾਂ ਤੇ ਡਾਕੇ ਮਾਰ ਕੇ ਬੈਠੇ ਆ, ਉਹਨਾਂ ਤੋਂ ਤੁਸੀਂ ਕੀ ਆਸ ਰੱਖੋਗੇ? ਜੇਕਰ ਮਾਸਟਰ ਮਾੜਾ ਹੋਵੇ ਨਾ, ਤੇ ਪੂਰੀ ਜਮਾਤ ਦਾ ਬੇੜਾ ਗਰਕ ਹੋ ਜਾਂਦਾ ਹੈ, ਉਹ ਪੂਰੀ ਜਮਾਤ ਫੇਲ ਹੋ ਜਾਂਦੀ ਹੈ। ਤੇ ਇੱਥੇ ਉਹ ਮਾਸਟਰ ਸਾਹਿਬ ਦੇ ਮੁੰਡੇ ਨੇ ਪੂਰੇ ਪੰਜਾਬ ਦਾ ਬੇੜਾ ਗਰਕ ਕਰਤਾ। ਲੁਧਿਆਣੇ ਦੇ ਵਿੱਚ ਗੈਸਟਰੋ ਦੇ ਪੇਸ਼ੈਂਟ ਹਰ ਟਾਈਮ ਪੀੜਿਤ ਹੈ। ਲੁਧਿਆਣਾ ਵੈਸਟ ਹਲਕੇ ਦੇ ਵਿੱਚ ਸਭ ਤੋਂ ਧਨਾਢ ਤੇ ਵੱਡੇ ਹਸਪੀਟਲ ਆਉਂਦੇ ਆ, ਜਿਨ੍ਹਾਂ ਦਾ ਫਾਊਂਡਰ ਮੈਂਬਰ ਕੌਣ ਹੈਗਾ? ਸੰਜੀਵ ਅਰੋੜਾ। ਤੁਸੀਂ ਦੱਸੋ, ਵੈਸਟ ਹਲਕਾ ਸਭ ਤੋਂ ਵੱਡਾ ਹਲਕਾ ਹੈਗਾ, ਉਹਦੇ ਵਿੱਚ ਵੱਡਾ AI, artificial intelligence ਦਾ ਇੰਸਟੀਚਿਊਟ, ਜਿਹੜੇ ਕਹਿੰਦੇ ਸੀ ਕਿ ਚਿੜੀ ਦੇ ਪੰਜੇ ਜਿੰਨਾ ਪੰਜਾਬ ਹੈਗਾ, ਕਿ ਇੱਥੇ ਹੈਲੀਕਾਪਟਰ ਦੇ ਲੋੜ ਦੀ ਕੀ ਵਰਤੋਂ ਹੈ, ਅੱਜ ਉਹੀ ਤੁਹਾਡੇ ਟੈਕਸ ਦਾ ਪੈਸਾ ਹੈਲੀਕਾਪਟਰਾਂ ਦੀ ਵਰਤੋਂ ਕਰਕੇ ਦਿੱਲੀ ਵਾਲਿਆਂ ਨੂੰ ਵਿੱਚ ਬਿਠਾ ਕੇ ਝੂਟੇ ਦਿੰਦੇ ਆ। ਹਰ ਗੱਲ ਤੋਂ ਮੁਨਕਰ ਹੋਏ। ਸਰਦਾਰ ਪ੍ਰੀਤਮ ਸਿੰਘ ਮਾਨਗੜ੍ਹ ਸਾਹਿਬ, ਸਰਦਾਰ ਦਰਸ਼ਨ ਸਿੰਘ ਮੰਡੇਰ ਸਾਹਿਬ, ਕੱਟੂ ਸਾਹਿਬ ਤੇ ਹੋਰ ਵੀ ਜੋ ਦਰਜਾ ਬਦਰਜਾ ਸਾਥੀ ਸਾਹਿਬਾਨ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਆਏ ਆ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ। ਤੇ ਆਓ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਹਾਨੂੰ ਪਤਾ ਹੈ ਕਿ ਲੁਧਿਆਣਾ ਦੇ ਵਿੱਚ ਪੱਛਮੀ ਚੋਣਾਂ ਦਾ ਜ਼ੋਰ ਸਿਰ ਤੇ ਆ ਗਿਆ। ਜਿਵੇਂ ਕਿ ਸਾਰੀ ਪਾਰਟੀਆਂ ਨੇ ਆਪਣੇ ਉਮੀਦਵਾਰ ਤੇ ਅਲੱਗ-ਅਲੱਗ ਉਤਾਰਤੇ ਹੈ। ਤੁਸੀਂ ਸਾਰੀ ਪਾਰਟੀਆਂ ਦੇ ਕਿਰਦਾਰਾਂ ਨੂੰ ਵੀ ਚੰਗੀ ਤਰ੍ਹਾਂ ਜਾਣਦੇ ਹੋ, ਉਹਨਾਂ ਦੇ ਉਮੀਦਵਾਰਾਂ ਨੂੰ ਵੀ ਚੰਗੀ ਤਰ੍ਹਾਂ ਜਾਣਦੇ ਹੋ। ਸਭ ਤੋਂ ਪਹਿਲਾਂ ਜੇਕਰ ਮੈਂ ਗੱਲ ਕਰਾਂ ਤੇ ਗੱਲ ਚੋਣਾਂ ਦੇ ਵਿੱਚ ਜਿਹੜੇ ਮੈਂਬਰ ਰਾਜ ਸਭਾ ਸੰਜੀਵ ਅਰੋੜਾ ਜੀ, ਉਹਨਾਂ ਨੂੰ ਉਮੀਦਵਾਰ ਵਜੋਂ ਉਤਾਰਿਆ। ਪਹਿਲਾਂ ਉਹਨਾਂ ਨੂੰ ਮੈਂਬਰ ਰਾਜ ਸਭਾ ਭੇਜਿਆ। ਸਭ ਤੋਂ ਪਹਿਲਾਂ ਤੁਹਾਨੂੰ ਸਭ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਜਦੋਂ ਆਮ ਆਦਮੀ ਪਾਰਟੀ ਨੇ ਸਰਕਾਰ ਬਣਾਉਣੀ ਸੀ, ਉਹਨਾਂ ਨੇ ਇਨਕਲਾਬੀਆਂ ਦਾ ਨਾਅਰਾ ਦਿੱਤਾ ਸੀ। ਉਹਨਾਂ ਨੇ ਸ਼ਹੀਦਾਂ ਦੇ ਨਾਅਰੇ ਲਾ ਕੇ ਤੇ ਸ਼ਹੀਦਾਂ ਦੇ ਨਾਂ ਤੇ ਵੋਟਾਂ ਮੰਗ ਕੇ ਇਹ ਸਰਕਾਰ ਬਣਾਈ ਸੀ। ਤੇ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਸ਼ਹੀਦਾਂ ਦੇ ਪਰਿਵਾਰ ਦੇ ਵਿੱਚੋਂ ਇੱਕ ਵੀ ਮੈਂਬਰ ਰਾਜ ਸਭਾ ਨਹੀਂ ਪਹੁੰਚਾਇਆ। ਸਾਰੇ ਰਾਜ ਸਭਾ ਮੈਂਬਰ, ਕੋਈ ਰਾਘਵ ਚੱਢਾ ਪਹੁੰਚਾਤਾ ਦਿੱਲੀ ਤੋਂ, ਸੰਜੀਵ ਅਰੋੜਾ ਪਹੁੰਚਾਤਾ। ਜਿਹੜੇ ਮੈਂਬਰ ਰਾਜ ਸਭਾ ਪਹਿਲਾਂ ਹੀ ਸ਼ਹੀਦਾਂ ਦੇ ਹੱਕਾਂ ਤੇ ਡਾਕੇ ਮਾਰ ਕੇ ਬੈਠੇ ਆ, ਉਹਨਾਂ ਤੋਂ ਤੁਸੀਂ ਕੀ ਆਸ ਰੱਖੋਗੇ? ਪਹਿਲਾਂ ਉਹਨਾਂ ਨੇ ਹੱਕਾਂ ਤੇ ਡਾਕਾ ਮਾਰਿਆ ਮੈਂਬਰ ਰਾਜ ਸਭਾ ਦੀ ਸੀਟ ਤੇ, ਜਿਨ੍ਹਾਂ ਦੇ ਉੱਤੇ ਸ਼ਹੀਦਾਂ ਦਾ ਹੱਕ ਸੀ। ਫੇਰ ਉਹਨਾਂ ਨੇ ਦੂਜਾ ਡਾਕਾ ਮਾਰਿਆ ਗੁਰਪ੍ਰੀਤ ਗੋਗੀ ਜੀ, ਜਿਨ੍ਹਾਂ ਦਾ ਸਵਰਗਵਾਸ ਹੋ ਚੁੱਕਾ ਹੈ, ਉਹਨਾਂ ਦੇ ਧਰਮ ਪਤਨੀ ਡਾਕਟਰ ਸਾਹਿਬ, ਉਹਨਾਂ ਦਾ ਹੱਕ ਬਣਦਾ ਸੀ ਸੀਟ ਤੇ, ਫਿਰ ਉਹਨਾਂ ਦੇ ਹੱਕ ਤੇ ਡਾਕਾ ਮਾਰਿਆ। ਦਰਅਸਲ ਇਹ ਸਾਰੇ ਜਾਣੇ ਰਲ ਕੇ ਇੱਕ ਕਰਪਟ ਇਨਸਾਨ ਨੂੰ, ਜਿਹੜੇ ਸ਼ਰਾਬ ਦੇ ਘੁਟਾਲਿਆਂ ਦੇ ਵਿੱਚ ਫਸਿਆ ਬੰਦਾ, ਉਹਨੂੰ ਮੈਂਬਰ ਰਾਜ ਸਭਾ ਭੇਜਣ ਦੀ ਤਿਆਰੀ ਕਰ ਰਹੇ ਆ, ਤਾਂ ਕਿ ਉਹਦੇ ਉੱਤੇ ਜੋ FIRਆਂ ਹੋਈਆਂ ਹੋਈਆਂ, ਉਸ FIRਆਂ ਨੂੰ ਉਹ ਲੀਗਲੀ ਤੌਰ ਤੇ ਉਹਦੀ ਪ੍ਰੋਸੀਡਿੰਗਸ ਨੂੰ ਸਟੇ ਕਰਾ ਸਕੇ, ਆਨਰੇਬਲ ਕੋਰਟਸ ਤੋਂ ਪਰਮਿਸ਼ਨ ਲੈ ਕੇ ਸੰਵਿਧਾਨਿਕ ਤੌਰ ਤੇ ਇੱਥੇ ਤੁਹਾਡੇ ਪੰਜਾਬ ਦੇ ਉੱਤੇ ਰਾਜ ਕਰ ਸਕੇ। ਜਿਹੜਾ ਭਗਵੰਤ ਮਾਨ ਕਹਿੰਦਾ ਸੀ ਕਿ ਇੱਥੇ ਗੋਰੇ ਕੰਮ ਕਰਨ ਆਣਗੇ, ਅਰਵਿੰਦ ਕੇਜਰੀਵਾਲ ਕਹਿੰਦਾ ਸੀ ਕਿ ਅਸੀਂ ਰੈਵਨਿਊ ਪਲੱਸ ਕਰਾਂਗੇ, 5 ਰੁਪਏ ਫੁੱਟ ਰੇਤਾ ਦੇਵਾਂਗੇ, ਅਸੀਂ ਧਰਨੇ ਨਹੀਂ ਲੱਗਣ ਦੇਵਾਂਗੇ। ਤੁਸੀਂ ਇੱਕ ਦੱਸੋ ਕਿਹੜਾ ਕੰਮ ਇਹਨਾਂ ਨੇ ਕੀਤਾ? ਨਾ ਇਹਨਾਂ ਨੇ ਬੀਬੀਆਂ ਨੂੰ ਪੈਸੇ ਦਿੱਤੇ। ਗੱਲ ਤੇ ਇੰਨੀ ਕੁ ਹੈ ਭਾਈ, ਜੇਕਰ ਮਾਸਟਰ ਮਾੜਾ ਹੋਵੇ ਨਾ, ਤੇ ਪੂਰੀ ਜਮਾਤ ਦਾ ਬੇੜਾ ਗਰਕ ਹੋ ਜਾਂਦਾ ਹੈ, ਉਹ ਪੂਰੀ ਜਮਾਤ ਫੇਲ ਹੋ ਜਾਂਦੀ ਹੈ। ਤੇ ਇੱਥੇ ਉਹ ਮਾਸਟਰ ਸਾਹਿਬ ਦੇ ਮੁੰਡੇ ਨੇ ਪੂਰੇ ਪੰਜਾਬ ਦਾ ਬੇੜਾ ਗਰਕ ਕਰਤਾ। ਤੇ ਇੱਥੋਂ ਤੁਸੀਂ ਹਿਸਾਬ ਲਾ ਸਕਦੇ ਹੋ ਕਿ ਪੰਜਾਬ ਕਿਹੜੀਆਂ ਲੀਹਾਂ ਤੇ ਤੁਰ ਪਿਆ। ਪੰਜਾਬ ਨੂੰ ਇੱਕ ਵੀ ਅਹੁਦੇ ਤੇ ਤੁਸੀਂ ਮੈਨੂੰ ਦੱਸੋ, ਜਿਹੜੇ ਚੇਅਰਮੈਨ ਹੈਗੇ ਆ, ਕੌਣ ਆ ਰਿਹਾ? ਕੋਈ ਰੀਨਾ ਗੁਪਤਾ ਆ ਰਹੀ ਹੈ ਜੀ ਦਿੱਲੀ ਤੋਂ ਐਡਵੋਕੇਟ, ਉਹ ਪੋਲੂਸ਼ਨ ਕੰਟਰੋਲ ਬੋਰਡ ਦੀ ਚੇਅਰਮੈਨੀ ਸੰਭਾਲੇਗੀ। ਕੋਈ ਹੋਰ ਬੰਦੇ ਆ ਦਿੱਲੀ ਦੇ। ਅਸੀਂ ਇਹਨਾਂ ਤੋਂ ਕੀ ਆਸ ਰੱਖ ਸਕਦੇ ਹਾਂ, ਜਿਹੜੇ ਸਾਡੇ ਪੰਜਾਬੀਆਂ ਨੂੰ ਖੁੱਡੇ ਲਾਈਨ ਲਾ ਕੇ ਤੇ ਦਿੱਲੀ ਵਾਲਿਆਂ ਨੂੰ ਸਾਡੇ ਸਿਰ ਤੇ ਬਿਠਾ ਰਹੇ ਆ?
ਇਹ ਕਹਿੰਦੇ ਆ ਕਿ ਯੁੱਧ ਨਸ਼ੇ ਵਿਰੁੱਧ। ਇਹ ਨੰਬਰਸ ਆਫ FIRs ਹੈਗੀਆਂ, ਸਿਰਫ ਜਸਟ I wash ਆ ਤੁਹਾਨੂੰ ਦਿਖਾਣ ਨੂੰ ਕਿ ਅਸੀਂ ਬਹੁਤ ਕੰਮ ਕਰ ਰਹੇ ਹਾਂ। ਇਹਨਾਂ ਦੇ ਨਿਜ਼ਾਮ ਦੇ ਵਿੱਚ ਉਹੀ ਅਫਸਰ ਅੱਜ ਲੱਗੇ ਹੋਏ ਆ ਜਿਹੜੇ ਪਹਿਲਾਂ ਅਕਾਲੀ ਦਲ ਬਾਦਲਾਂ ਦੀ ਸਰਕਾਰ ਦੇ ਵਿੱਚ ਮੁੱਖ ਤੌਰ ਤੇ ਅਹੁਦਿਆਂ ਤੇ ਵਿਰਾਜਮਾਨ ਸੀ, ਜਿਹੜੇ ਕਾਂਗਰਸੀਆਂ ਦੇ ਵਿੱਚ ਮੁੱਖ ਤੌਰ ਤੇ ਅਹੁਦਿਆਂ ਤੇ ਵਿਰਾਜਮਾਨ ਸੀ। ਅੱਜ ਇਹਨਾਂ ਦੀ ਸਰਕਾਰਾਂ ਦੇ ਵਿੱਚ ਵੀ ਉਹ ਮੁੱਖ ਤੌਰ ਤੇ ਜ਼ਿਲ੍ਹਾ ਮੁਖੀਆਂ ਦੇ ਤੌਰ ਤੇ ਮੁੱਖ ਅਹੁਦਿਆਂ ਤੇ ਵਿਰਾਜਮਾਨ ਹੈ, ਕਿਉਂਕਿ ਉਹਨਾਂ ਨੂੰ ਇਹ ਭ੍ਰਸ਼ਟ ਨਿਜ਼ਾਮ ਨੂੰ ਚਲਾਉਣ ਦਾ ਵੱਲ ਹੈ। ਹੁਣ ਗੱਲ ਕਰੀਏ ਅਕਾਲੀ ਦਲ ਬਾਦਲਾਂ ਦੀ। ਅਕਾਲੀ ਦਲ ਬਾਦਲਾਂ ਨੇ ਸ਼ੁਰੂਆਤ ਕੀਤੀ ਇੱਥੇ ਰੇਤ ਮਾਫੀਆ ਦੀ, SOI ਬਣਾ ਕੇ ਉਹਨਾਂ ਨੇ ਗੈਂਗਸਟਰਾਂ ਦੀ ਸ਼ੁਰੂਆਤ ਕੀਤੀ। ਮਜੀਠੀਆ ਮੁਖੀ ਬਣਿਆ ਉਹਦਾ। ਨਸ਼ੇ ਇਹਨਾਂ ਨੇ ਲਿਆਉਂਦੇ, ਬੇਅਦਬੀਆਂ ਦਾ ਦੌਰ ਇੱਥੋਂ ਸ਼ੁਰੂ ਹੋਇਆ। ਤੁਸੀਂ ਮੈਨੂੰ ਇੱਕ ਵਾਰੀ ਦੱਸੋ, ਜਿਹੜਾ ਗੁਰੂ ਸਾਹਿਬ ਦੀ ਬੇਅਦਬੀ ਕਰਨ ਜਾਂਦਾ ਹੈ, ਉਹ ਘਰੋਂ ਨਿਕਲਦਾ ਹੈ, ਨਾ ਉਹ ਕਿਸੇ ਟਰੱਕ ਦੇ ਵਿੱਚ ਵੱਜਦਾ ਹੈ, ਨਾ ਉਹ ਕਿਸੇ ਕਾਰ ਦੇ ਵਿੱਚ ਵੱਜਦਾ ਹੈ, ਨਾ ਉਹ ਕਿਸੇ ਦੁਰਘਟਨਾ ਦਾ ਸ਼ਿਕਾਰ ਹੁੰਦਾ ਹੈ, ਪਰ ਉਹ ਸਿੱਧਾ ਜਾਂਦਾ ਹੈ ਤੇ ਜਾਂਦਾ ਹੈ ਸਾਡੇ ਗੁਰੂ ਸਾਹਿਬ ਦੇ ਉੱਤੇ, ਕਦੀ ਜਾ ਕੇ ਬਹਿ ਜਾਂਦਾ ਹੈ, ਕਦੀ ਉਹਨਾਂ ਦੇ ਅੰਗ ਪਾੜ ਦਿੰਦਾ ਹੈ। ਤੁਸੀਂ ਮੈਨੂੰ ਦੱਸੋ, ਅਸੀਂ ਕਿੱਦਾਂ ਇਹ ਦੌਰ ਭੁੱਲ ਸਕਦੇ ਹਾਂ? ਅੱਜ ਲੋਕ ਕਾਂਗਰਸ ਦੇ ਨਾਲ ਤੁਰੀ ਫਿਰਦੇ ਆ, ਕਹਿੰਦੇ ਕਿ ਕਾਂਗਰਸ ਨੇ ਦੇਸ਼ ਦਾ ਵਿਕਾਸ ਕੀਤਾ। ਅਸੀਂ 84 ਕਿੱਦਾਂ ਭੁੱਲ ਜਾਈਏ? ਜੇਕਰ ਅਸੀਂ ਲੋਕ ਰਾਵਣ ਸਾੜਨਾ ਨਹੀਂ ਭੁੱਲ ਸਕਦੇ ਤੇ ਅਸੀਂ 84 ਕਿੱਦਾਂ ਭੁੱਲ ਸਕਦੇ ਹਾਂ? ਸਾਡੇ ਸਿੱਖਾਂ ਦੀ ਸਿਰਮੌਰ ਸੰਸਥਾ ਸ਼੍ਰੀ ਅਕਾਲ ਤਖਤ ਸਾਹਿਬ, ਉੱਥੇ ਉਸ ਪਵਿੱਤਰ ਸਥਾਨ ਤੇ, ਉਸ ਮੁਕੱਦਸ ਸਥਾਨ ਤੇ ਟੈਂਕ ਚੜ੍ਹਾਏ, ਅਸੀਂ ਕਿੱਦਾਂ ਭੁੱਲ ਸਕਦੇ ਹਾਂ? ਉਹੀ ਕਾਂਗਰਸੀ ਜਿਨ੍ਹਾਂ ਨੇ ਨਿਹੱਥੇ ਸੰਤਾਂ ਤੇ ਗੋਲੀਆਂ ਚਲਾਈਆਂ, ਜਿਹੜੇ ਲੋਕ ਸਭਾ ਦੇ ਬਾਹਰ ਬੈਠੇ ਸੀ, ਕਰਪਾਤਰੀ ਜੀ ਮਹਾਰਾਜ, ਤੁਸੀਂ ਮੈਨੂੰ ਦੱਸੋ, ਅਸੀਂ ਕਿੱਦਾਂ ਭੁੱਲ ਜਾਈਏ? ਇਹ ਭਾਜਪਾ ਜਿਹਨੇ ਇੰਨੇ ਇੰਨੇ ਵੱਡੇ ਨਰਸੰਹਾਰ ਕਰਾਏ, ਜਿਹਨੇ ਬਾਬਰੀ ਮਸਜਿਦ ਸ਼ਹੀਦ ਕੀਤੀ, ਗੋਧਰੇ ਕਾਂਡ ਵਰਗੇ, ਅੱਜ ਧਰਮਾਂ ਦੇ ਨਾਂ ਤੇ ਇੱਕ ਦੂਜੇ ਨੂੰ ਇੱਕ ਖੂਨ ਦੇ ਪਿਆਸੇ ਕਰਤਾ। ਹਿੰਦੂ ਸਿੱਖਾਂ ਨੂੰ ਆਪਸ ਦੇ ਵਿੱਚ ਇੱਕ ਦੂਜੇ ਦੇ ਵਿੱਚ ਟਕਰਾਵ ਦੀ ਸਥਿਤੀ ਪੈਦਾ ਕਰਤੀ। ਅਸੀਂ ਕਿੱਥੋਂ ਭੁੱਲ ਸਕਦੇ ਹਾਂ?
ਅਸੀਂ ਕਿੱਦਾਂ ਵੋਟ ਪਾ ਦਈਏ ਇਹਨਾਂ ਨੂੰ? ਤੁਹਾਡੀ ਮੱਤ ਦਾ ਦਾਨ ਲੈ ਕੇ ਅੱਜ ਜਿਹੜੇ 92 ਗੂੰਗੇ ਵਿਧਾਨ ਸਭਾ ਦੇ ਵਿੱਚ ਪਹੁੰਚੇ ਆ, ਉਹਨਾਂ ਨੇ ਕਦੀ ਇੱਕ ਵਾਰ ਵੀ ਕਿਸੇ ਚੀਜ਼ ਦਾ ਵਿਰੋਧ ਕੀਤਾ? ਉਹਨਾਂ ਨੇ ਕਿਹਾ ਕਿ ਤੁਸੀਂ ਭਾਈ, ਤੁਸੀਂ ਕਿਹਾ ਸੀ ਕਿ ਅਸੀਂ ਵੀਆਈਪੀ ਕਲਚਰ ਖਤਮ ਕਰਾਂਗੇ। ਉੱਠੋ ਭਗਵੰਤ ਮਾਨ ਸਾਹਿਬ, ਇਹ ਦੱਸੋ ਲੋਕਾਂ ਨੂੰ, ਅਸੀਂ ਲੋਕਾਂ ਦੇ ਵਿੱਚ ਵਿਚਰਨਾ ਹੈ। ਜੇਕਰ ਤੁਸੀਂ ਗਲੀਆਂ ਨਾਲੀਆਂ ਨੂੰ ਬਣਾਉਣ ਨੂੰ ਹੀ ਵਿਕਾਸ ਕਹਿੰਦੇ ਹੋ, ਤੇ ਫਿਰ ਲੱਖ ਲਾਹਨਤ ਹੈ ਐਸੇ ਵਿਕਾਸ ਦੀ, ਜਿੱਥੇ ਲੁਧਿਆਣੇ ਵਰਗਾ ਸ਼ਹਿਰ ਹੋਵੇ, ਇੱਥੇ ਵੱਧ ਤੋਂ ਵੱਧ ਰੈਵਨਿਊ ਲੋਕੀ ਭਰਦੇ ਆ, ਟੈਕਸ ਭਰਦੇ ਆ, ਪਰ ਉਹਨਾਂ ਨੂੰ ਪੀਣ ਜੋਗਾ ਸਾਫ਼ ਪਾਣੀ ਮੁਹੱਈਆ ਨਹੀਂ ਕਰਾਇਆ ਜਾਂਦਾ। ਤੁਸੀਂ ਮੈਨੂੰ ਦੱਸੋ ਕਿ ਇੱਕ ਘਰ ਦੇ ਵਿੱਚ ਵੀ ਸਾਫ਼ ਪਾਣੀ ਦੀ ਗੱਲ ਕਰਦੇ ਆ। ਮੈਂ ਲੁਧਿਆਣਾ ਕਮਿਸ਼ਨਰ ਨੂੰ, ਨਿਗਮ ਕਮਿਸ਼ਨਰ ਨੂੰ ਤੇ ਲੁਧਿਆਣਾ ਮੇਅਰ ਸਾਹਿਬ ਨੂੰ ਬੇਨਤੀ ਕਰ ਚੁੱਕਾ ਹਾਂ ਕਿ ਬੀਬਾ ਜੀ, ਤੁਸੀਂ ਸਾਡੇ ਨਵੇਂ ਮੇਅਰ ਸਾਹਿਬ ਬਣੇ ਹੋ, ਤੁਸੀਂ ਨਿਗਮ ਕਮਿਸ਼ਨਰ ਸਾਹਿਬ ਨਾਲ 95 ਵਾਰਡਾਂ ਦੇ ਵਿੱਚ ਪੀਣ ਯੋਗ ਪਾਣੀ ਦੇ ਸੈਂਪਲ ਇਕੱਤਰਿਤ ਕਰੋ ਤੇ ਦੱਸੋ ਕਿ ਇਹ ਪਾਣੀ ਪੀਣ ਯੋਗ ਹੈਗਾ ਕਿ ਨਹੀਂ ਹੈਗਾ। ਇੱਥੇ ਲੁਧਿਆਣੇ ਦੇ ਵਿੱਚ ਗੈਸਟਰੋ ਦੇ ਪੇਸ਼ੈਂਟ ਹਰ ਟਾਈਮ ਪੀੜਿਤ ਹੈ। ਲੁਧਿਆਣਾ ਵੈਸਟ ਹਲਕੇ ਦੇ ਵਿੱਚ ਸਭ ਤੋਂ ਧਨਾਢ ਤੇ ਵੱਡੇ ਹਸਪੀਟਲ ਆਉਂਦੇ ਆ, ਜਿਨ੍ਹਾਂ ਦਾ ਫਾਊਂਡਰ ਮੈਂਬਰ ਕੌਣ ਹੈਗਾ? ਸੰਜੀਵ ਅਰੋੜਾ। ਤੇ ਇੱਥੇ ਡਾਕਟਰ ਗੈਸਟਰੋ ਦੇ ਕਿੰਨੇ ਵਜੇ ਤੱਕ ਦੇਖਦੇ ਆ? ਤੁਸੀਂ ਦੱਸੋ ਮੈਨੂੰ, ਰਾਤ 4 ਵਜੇ ਤੱਕ ਕਿੰਨੀ ਭਰਮਾਰ ਹੈਗੀ ਆ? ਉਹਦਾ ਕਾਰਨ ਕੀ ਹੈ? ਤੁਹਾਨੂੰ ਸਾਫ਼ ਪਾਣੀ ਮੁਹੱਈਆ ਨਹੀਂ ਕਰਾਇਆ ਜਾ ਰਿਹਾ। ਤੁਹਾਡੇ ਨਾਲ ਬੁੱਢਾ ਦਰਿਆ ਸੀ, ਇਹ ਲੁਧਿਆਣੇ ਵਾਲਿਆਂ ਨੇ, ਇਹ ਲੀਡਰਾਂ ਨੇ, ਇਹ ਕਾਂਗਰਸ ਨੇ, ਇਹਨਾਂ ਦੀ ਉਪਲਬਧੀ ਇਹ ਰਹੀ ਕਿ ਇਹਨਾਂ ਨੇ ਬੁੱਢੇ ਦਰਿਆ ਨੂੰ, ਜਿਹੜਾ ਸਤਲੁਜ ਦੇ ਵਿੱਚੋਂ ਨਿਕਲਦਾ ਸੀ, ਉਸ ਬੁੱਢੇ ਦਰਿਆ ਨੂੰ ਬੁੱਢਾ ਨਾਲਾ ਬਣਾਤਾ। ਇਹ ਇਹਨਾਂ ਦੀ ਉਪਲਬਧੀ ਹੈ। ਇਹਨਾਂ ਦੀ ਸਰਕਾਰ ਦੇ ਖਿਲਾਫ ਤੁਹਾਡੇ ਵੈਸਟ ਹਲਕੇ ਦੇ ਐਮਐਲਏ ਜਿਹੜੇ ਸਵਰਗ ਸਿਧਾਰ ਚੁੱਕੇ ਆ, ਉਹਨਾਂ ਨੇ ਮੋਰਚਾ ਖੋਲ੍ਹਿਆ, ਉਹਨਾਂ ਨੇ ਆਪਣਾ ਹੀ ਸਰਕਾਰ ਦਾ ਨੀਂਹ ਪੱਥਰ ਪੱਟਿਆ ਤੇ ਉਹਨਾਂ ਨੇ ਕਿਹਾ ਕਿ ਸਾਡੇ ਸਰਕਾਰ ਦੇ ਵਿੱਚ ਕੰਮ ਨਹੀਂ ਹੋ ਰਹੇ। ਇਹ ਕਹਿੰਦੇ ਸੀ ਕਿ ਨੀਂਹ ਪੱਥਰ ਕੌਣ ਲਾਣਗੇ? ਆਮ ਲੋਕ ਲਾਣਗੇ, ਮਜ਼ਦੂਰ ਲਾਉਣਗੇ। ਪਰ ਇੱਥੇ ਤੁਸੀਂ ਮੈਨੂੰ ਦੱਸੋ, ਸਰਕਾਰ 92 ਐਮਐਲਏ ਦੀ ਸਰਕਾਰ ਹੋਵੇ, ਇਹ ਵਿੱਚ ਜ਼ਿਮਨੀ ਚੋਣਾਂ ਦੇ ਵਿੱਚ ਵੱਧ ਵੀ ਗਏ ਆ, ਤੇ ਫਲੈਸ਼ਾਂ ਦੇ ਉਦਘਾਟਨ ਕੌਣ ਕਰ ਰਿਹਾ?
ਐਮਐਲਏ ਕਰ ਰਹੇ ਆ। ਇਹ ਤੇ ਸਰਕਾਰ ਦੀ ਉਪਲਬਧੀ ਹੈ। ਜਿਉਂ-ਜਿਉਂ ਦਿੱਲੀ ਦਾ ਹੁਕਮ ਹੁੰਦਾ ਹੈ, ਤਿਉਂ-ਤਿਉਂ ਸਰਕਾਰ ਕੰਮ ਕਰਦੀ ਹੈ। ਸੋ ਸਾਡਾ ਜਿਹੜਾ ਯੁੱਧ ਹੈਗਾ, ਉਹ ਦਿੱਲੀ ਵਿਰੁੱਧ ਹੈਗਾ। ਅਸੀਂ ਪਹਿਲੀ ਗੱਲ ਕਹੀ ਹੈ, ਅਸੀਂ ਆਪਣੇ ਇਲਾਕੇ ਦੇ ਵਿੱਚ ਇੱਥੇ ਜਿਹੜਾ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਵੀਰਾਨ ਪਿਆ ਸਿਟੀ ਸੈਂਟਰ ਹੈ, ਜਿਹੜਾ ਕੈਪਟਨ ਸਰਕਾਰ ਦੀ ਸਰਕਾਰ ਸਮੇਂ ਵੱਡਾ ਘੁਟਾਲਾ ਹੋਇਆ ਸੀ, ਉਹ ਗੈਂਗਸਟਰਾਂ ਦਾ, ਬਦਮਾਸ਼ਾਂ ਦਾ, ਨਸ਼ੇੜੀਆਂ ਦਾ ਅੱਡਾ ਬਣ ਚੁੱਕਾ ਹੈ। ਉੱਥੇ ਸਾਰੀ ਰਾਤ ਨੂੰ ਵਾਰਦਾਤਾਂ ਕਰਕੇ ਉਹ ਕਿੰਨੇ ਏਕੜ ਭੂਮੀ ਦੇ ਵਿੱਚ ਲੋਕ ਆਰਾਮ ਨਾਲ ਸੌਂਦੇ ਆ। ਅਸੀਂ ਉਹਨੂੰ ਪੂਰ ਕੇ, ਜਿਵੇਂ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਜਿਮਨੀ ਚੋਣ ਜਿੱਤਣ ਤੋਂ ਉਪਰੰਤ ਆਪਣੇ ਹਲਕੇ ਦੇ ਵਿੱਚ ਗਊਸ਼ਾਲਾ ਦਾ ਨਿਰਮਾਣ ਕੀਤਾ ਸੀ, ਕਿਉਂਕਿ ਇਹ ਸਾਡੇ ਇਤਿਹਾਸ ਦੇ ਵਿੱਚ ਦਰਜ ਹੈਗਾ ਗਊ ਤੇ ਗਰੀਬ ਦੀ ਰੱਖਿਆ ਕਰਨੀ। ਤੇ ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੀ ਤਰਜਮਾਨੀ ਤੇ ਹੀ ਚੱਲਦੇ ਹੋਇਆਂ ਗਊ ਤੇ ਗਰੀਬ ਦੀ ਰੱਖਿਆ ਕਰਨ ਵਾਸਤੇ ਸਭ ਤੋਂ ਪਹਿਲਾਂ ਅਵਾਰਾ ਗਊਆਂ ਜਿਹੜੀਆਂ ਸੜਕਾਂ ਤੇ ਫਿਰਦੀਆਂ, ਜਿਨ੍ਹਾਂ ਕਰਕੇ ਵੱਡੇ ਸੜਕ ਹਾਦਸੇ ਹੁੰਦੇ ਆ, ਤੇ ਜਿਹੜੇ ਅਵਾਰਾ ਪਸ਼ੂ ਹੈਗੇ ਆ, ਉਹਨਾਂ ਦੇ ਲਈ ਉੱਥੇ ਗਊਸ਼ਾਲਾ ਦਾ ਨਿਰਮਾਣ ਕੀਤਾ ਜਾਏਗਾ ਤੇ ਨਾਲ ਦੀ ਨਾਲ ਇੱਕ ਵੱਡਾ ਹਸਪਤਾਲ ਬਣਾਇਆ ਜਾਏਗਾ, ਜਿੱਥੇ ਕਿ ਉਹਨਾਂ ਦਾ ਸਾਰਿਆਂ ਦਾ ਬਿਮਾਰ ਪਸ਼ੂਆਂ ਦਾ ਇਲਾਜ ਹੋ ਸਕੇ। ਦੂਜੀ ਗੱਲ, AI institute, artificial intelligence, ਜਿਹਦੀ ਸਭ ਤੋਂ ਵੱਡੀ ਲੋੜ ਹੈਗੀ ਹੈ। ਅੱਜ ਸਾਡੇ ਬੱਚਿਆਂ ਨੂੰ ਲਾਅ ਪੜ੍ਹਨ ਵਾਸਤੇ ਇੱਥੋਂ ਦੂਰ ਸਿੱਧਵਾਂ ਤੱਕ ਜਾਣਾ ਪੈਂਦਾ ਹੈ, ਪੱਦੋਵਾਲ ਨਿਕਲ ਕੇ। ਤੁਸੀਂ ਦੱਸੋ, ਵੈਸਟ ਹਲਕਾ ਸਭ ਤੋਂ ਵੱਡਾ ਹਲਕਾ ਹੈਗਾ, ਉਹਦੇ ਵਿੱਚ ਵੱਡਾ AI, artificial intelligence ਦਾ ਇੰਸਟੀਚਿਊਟ। ਇਹ ਸਰਕਾਰਾਂ ਜੋ ਕਹਿ ਰਹੀਆਂ, ਉਹ ਕੰਮ ਕੋਈ ਕਰਦੀਆਂ ਨਹੀਂ ਪਈਆਂ। ਤੁਸੀਂ ਇਹਨਾਂ ਨੂੰ ਵੋਟ ਪਾਈ ਹੈ। ਜੇਕਰ ਤੁਸੀਂ ਅੱਜ ਸਾਨੂੰ ਵੋਟ ਦਿੰਦੇ ਹੋ, ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੇ ਉਮੀਦਵਾਰ ਨੂੰ ਵੋਟ ਦਿੰਦੇ ਹੋ, ਤੇ ਤੁਸੀਂ ਇੱਕ ਸਮਝੋ ਕਿ ਤੁਸੀਂ ਇੱਕ ਪੂਰੀ ਇੱਕ ਵਿਰੋਧੀ ਧਿਰ ਖੜ੍ਹੀ ਕਰਤੀ, ਜਿਹੜੀ ਇਹਨਾਂ ਤੋਂ ਜਵਾਬ ਮੰਗੇਗੀ, ਜਿਹੜੀ ਇਹਨਾਂ ਦੇ ਗਲ ਦੇ ਵਿੱਚ ਅੰਗੂਠਾ ਦੇਣਾ ਜਾਣਦੀ ਹੈ। ਜਿਹਨੇ ਗੱਲ ਕੀਤੀ ਕਿ ਲੁਧਿਆਣਾ ਦੇ ਵਿੱਚ ਜਿੰਨੇ ਵੀ ਮੁਲਾਜ਼ਮ ਲੱਗੇ ਹੋਏ ਆ, ਜਿੰਨੇ ਵੀ ਪੁਲਿਸ ਅਫਸਰ ਲੱਗੇ ਹੋਏ ਆ, ਉਹ ਸਾਰੇ ਲੱਗੇ ਹੋਏ ਆ, ਉਹ ਪਹਿਲੀਆਂ ਸਰਕਾਰਾਂ ਦੇ ਵਿੱਚ ਰਹੇ ਆ। ਇਹਨਾਂ 92 ਦੇ ਵਿੱਚੋਂ ਕਿਸੇ ਨੇ ਇੱਕ ਵਾਰ ਵੀ ਕਿਹਾ ਕਿ ਤੁਸੀਂ ਕਿਸੇ ਕਾਬਲ ਅਫਸਰ ਨੂੰ ਬਤੌਰ ਜ਼ਿਲ੍ਹਾ ਮੁਖੀ ਲਾਓ? ਇਹਨਾਂ ਦਾ ਕਿਰਦਾਰ ਇਹ ਹੈਗਾ ਕਿ ਜਿੰਨੇ ਕਰਪਟ ਅਫਸਰ ਹੈਗੇ ਆ, ਉਹ ਮੁੱਖ ਅਹੁਦਿਆਂ ਤੇ ਹੈਗੇ ਆ, ਕਿਉਂਕਿ ਉਹਨਾਂ ਨੂੰ ਭ੍ਰਸ਼ਟ ਨਿਜ਼ਾਮ ਚਲਾਉਣ ਦਾ ਵੱਲ ਹੈਗਾ। ਮੈਂ ਤੁਹਾਡੇ ਨਾਲ ਆਪਣੇ ਵਿਚਾਰਾਂ ਦੀ ਸਾਂਝ ਪਾਈ ਹੈ ਤੇ ਮੈਂ ਤੁਹਾਨੂੰ ਇਹ ਬੇਨਤੀ ਵੀ ਕਰਦਾ ਕਿ ਤੁਹਾਡੀ ਮੱਤ ਬਹੁਤ ਕੀਮਤੀ ਹੈ।
ਤੁਸੀਂ ਆਪਣੀ ਮੱਤ ਦਾ ਦਾਨ ਦੇਣ ਲੱਗਿਆਂ ਜ਼ਰੂਰ ਇੱਕ ਵਾਰੀ ਵਿਚਾਰਿਓ। ਅਸੀਂ ਆਪਣੇ ਘਰੋਂ ਖੰਡ ਦੀ ਕੌਲੀ ਦੇਣ ਲੱਗਿਆਂ, ਕੋਈ ਘਰ ਰਿਸ਼ਤੇਦਾਰ ਆ ਜਾਵੇ, ਕਿਸੇ ਨੂੰ ਕੁਝ ਦੇਣ ਲੱਗਿਆਂ 10 ਵਾਰ ਸੋਚਦੇ ਆਂ ਕਿ ਹਾਂ ਭਾਈ, ਇਹ ਕੀ ਆਇਆ, ਇਹਨੂੰ ਦੇ ਦਈਏ ਕੁਝ। ਪਰ ਆਪਣੀ ਮੱਤ ਦਾ ਦਾਨ ਦੇਣ ਲੱਗਿਆਂ ਅਸੀਂ ਕਦੀ ਨਹੀਂ ਸੋਚਦੇ। ਇਹ ਤੁਹਾਡੀ ਮੱਤ ਦੇ ਦਾਨ ਦਾ ਹੀ ਨਤੀਜਾ ਹੈਗਾ ਕਿ ਇਹ ਜਿਹੜੇ ਆ ਗੱਡੀਆਂ ਦੇ ਵਿੱਚ ਕੂਕਾਂ ਮਾਰਦੇ, ਹੂਟਰ ਮਾਰਦੇ ਨਿਕਲਦੇ ਆ, ਜਿਹੜੇ ਕਹਿੰਦੇ ਸੀ ਕਿ ਚਿੜੀ ਦੇ ਪੰਜੇ ਜਿੰਨਾ ਪੰਜਾਬ ਹੈਗਾ, ਕਿ ਇੱਥੇ ਹੈਲੀਕਾਪਟਰ ਦੇ ਲੋੜ ਦੀ ਕੀ ਵਰਤੋਂ ਹੈ, ਅੱਜ ਉਹੀ ਤੁਹਾਡੇ ਟੈਕਸ ਦਾ ਪੈਸਾ ਹੈਲੀਕਾਪਟਰਾਂ ਦੀ ਵਰਤੋਂ ਕਰਕੇ ਦਿੱਲੀ ਵਾਲਿਆਂ ਨੂੰ ਵਿੱਚ ਬਿਠਾ ਕੇ ਝੂਟੇ ਦਿੰਦੇ ਆ। ਹਰ ਗੱਲ ਤੋਂ ਮੁਨਕਰ ਹੋਏ, ਪਰ ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੀ ਪਾਰਟੀ ਦਾ ਉਮੀਦਵਾਰ ਨਾ ਆਪਣੀ ਹੋਂਦ ਤੋਂ ਮੁਨਕਰ ਹੋਇਆ, ਨਾ ਆਪਣੀ ਗੱਲ ਤੋਂ ਮੁਨਕਰ ਹੋਇਆ। ਮੇਰੇ ਆਦਰਸ਼ ਸਰਦਾਰ ਸਿਮਰਨਜੀਤ ਸਿੰਘ ਮਾਨ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਮੇਰੇ ਆਦਰਸ਼ ਹੈਗੇ ਆ। ਨਾ ਮੈਂ ਉਸ ਆਪਣੀ ਹੋਂਦ ਤੋਂ ਮੁਨਕਰ ਹੋਵਾਂਗਾ, ਨਾ ਮੈਂ ਆਪਣੀ ਗੱਲ ਤੋਂ ਮੁਨਕਰ ਹੋਇਆ। ਤੇ ਮੈਂ ਜਦੋਂ ਵੋਟ ਮੰਗਾਂਗਾ ਤੇ ਇਸੇ ਗੱਲ ਤੇ ਹੀ ਮੰਗਾਂਗਾ। ਤੇ ਮੈਂ ਇਹਦੇ ਨਾਲ ਹੀ ਸਮਾਪਤੀ ਕਰਦਾ। ਅਗਰ ਮੈਂ ਗੱਲ ਕਰਦਿਆਂ ਹੋਇਆਂ ਅਗਰ ਮੈਂ ਕੁਝ ਜ਼ਿਆਦਾ ਬੋਲ ਗਿਆ ਹੋਵਾਂ ਤਾਂ ਮੈਂ ਸੰਗਤ ਕੋਲੇ ਮਾਫੀ ਮੰਗਦਾ। ਸੰਗਤ ਬਖਸ਼ਣਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ।